ਖੁੱਡੀਆਂ ਸਾਹਿਬ, ਕਿਸ ਤਰੀਕੇ ਦਾ ਲੱਗ ਰਿਹਾ ਅੱਜ ਕੇਜਰੀਵਾਲ ਸਾਹਿਬ ਪਹੁੰਚੇ?
ਦੇਖੋ ਜੀ, ਅ- ਅ- ਠਾ- ਲੋਕਾਂ ਦਾ ਠਾਠਾ ਮਾਰਦਾ ਲੋਕਾਂ ਦਾ ਠਾਠਾ ਮਾਰਦਾ ਇਕੱਠ ਹੈ ਤੇ ਬਹੁਤ ਉਤਸ਼ਾਹ ਹੈ। ਸਾਡੇ ਸੁਪਰੀਮ ਸ੍ਰੀ ਕੇਜਰੀਵਾਲ ਜੀ ਆ ਰਹੇ ਆ ਲੋਕ ਸਭਾ ਹਲਕਾ ਬਠਿੰਡੇ ਵਾਸਤੇ। ਬਹੁਤ ਜਿਹੜੀ ਅ, ਸਾਡੇ ਵਰਕਰਾਂ 'ਚ ਉਤਸ਼ਾਹ ਪਾਇਆ ਜਾ ਰਿਹਾ, ਉਹਦੇ ਵਿੱਚ ਨਵਾਂ ਕਰੰਟ ਭਰ ਕੇ ਜਾਣਗੇ ਔਰ ਜਿਹੜੀ ਇੱਕ ਜੂਨ ਨੂੰ ਚੋਣ ਹੋਣੀ ਆ, ਉਹਦੇ ਵਿੱਚ ਸਾਡੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਕਰਨਾ।
ਕੀ ਸੋਚਿਆ, ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਜੇਕਰ ਐਮਪੀ ਬਣ ਜਾਂਦੇ?
ਅ, ਕੰਮ ਜਿੰਨੇ ਵੀ ਇਲਾਕੇ ਦੇ ਹੋਣਗੇ, ਬਾਰੀ ਨਾਲ ਪਹਿਲਾਂ ਦੀ ਇੱਕ ਇੱਕ ਦੀ ਤਰਜੀਹ ਦੇਣ ਦੀ ਲੋੜ ਵੀ ਨਹੀਂ, ਲੋਕਾਂ ਵਾਸਤੇ ਹੈ ਮੇਰਾ ਸਰੀਰ ਤੇ ਕਰਦਾ ਰਹੂੰ।
ਕਿ ਕੇਜਰੀਵਾਲ ਦੀ ਸਾਹਿਬ ਦੀ ਫੇਰੀ punjab ਵਿੱਚ ਕਿਸ ਤਰੀਕੇ ਲੱਗਦੀ ਹੈ ਮਜ਼ਬੂਤ?
ਬਹੁਤ ਵਧੀਆ, ਤੁਸੀਂ ਦੇਖ ਸਕਦੇ ਆ, ਤੁਸੀਂ ਲੋਕਾਂ ਨੂੰ ਦੇਖ ਸਕਦੇ ਆ ਕਿੰਨੇ ਉਤਸ਼ਾਹ 'ਚ ਫਿਰਦੇ ਆ।
ਤਾਂ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਇੱਥੇ ਦੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਕੇਜਰੀਵਾਲ ਸਾਹਿਬ ਕੁਝ ਹੀ ਦੇਰ ਵਿੱਚ ਅੱਜ ਬਠਿੰਡਾ ਵਿੱਚ ਵੱਡਾ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਖੁੱਡੀਆਂ ਸਾਹਿਬ, ਕਿਸ ਤਰੀਕੇ ਦਾ ਲੱਗ ਰਿਹਾ ਅੱਜ ਕੇਜਰੀਵਾਲ ਸਾਹਿਬ ਪਹੁੰਚੇ?
ਦੇਖੋ ਜੀ, ਅ- ਅ- ਠਾ- ਲੋਕਾਂ ਦਾ ਠਾਠਾ ਮਾਰਦਾ ਲੋਕਾਂ ਦਾ ਠਾਠਾ ਮਾਰਦਾ ਇਕੱਠ ਹੈ ਤੇ ਬਹੁਤ ਉਤਸ਼ਾਹ ਹੈ। ਸਾਡੇ ਸੁਪਰੀਮ ਸ੍ਰੀ ਕੇਜਰੀਵਾਲ ਜੀ ਆ ਰਹੇ ਆ ਲੋਕ ਸਭਾ ਹਲਕਾ ਬਠਿੰਡੇ ਵਾਸਤੇ। ਬਹੁਤ ਜਿਹੜੀ ਅ, ਸਾਡੇ ਵਰਕਰਾਂ 'ਚ ਉਤਸ਼ਾਹ ਪਾਇਆ ਜਾ ਰਿਹਾ, ਉਹਦੇ ਵਿੱਚ ਨਵਾਂ ਕਰੰਟ ਭਰ ਕੇ ਜਾਣਗੇ ਔਰ ਜਿਹੜੀ ਇੱਕ ਜੂਨ ਨੂੰ ਚੋਣ ਹੋਣੀ ਆ, ਉਹਦੇ ਵਿੱਚ ਸਾਡੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਕਰਨਾ।
ਕੀ ਸੋਚਿਆ, ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਜੇਕਰ ਐਮਪੀ ਬਣ ਜਾਂਦੇ?
ਅ, ਕੰਮ ਜਿੰਨੇ ਵੀ ਇਲਾਕੇ ਦੇ ਹੋਣਗੇ, ਬਾਰੀ ਨਾਲ ਪਹਿਲਾਂ ਦੀ ਇੱਕ ਇੱਕ ਦੀ ਤਰਜੀਹ ਦੇਣ ਦੀ ਲੋੜ ਵੀ ਨਹੀਂ, ਲੋਕਾਂ ਵਾਸਤੇ ਹੈ ਮੇਰਾ ਸਰੀਰ ਤੇ ਕਰਦਾ ਰਹੂੰ।
ਕਿ ਕੇਜਰੀਵਾਲ ਦੀ ਸਾਹਿਬ ਦੀ ਫੇਰੀ punjab ਵਿੱਚ ਕਿਸ ਤਰੀਕੇ ਲੱਗਦੀ ਹੈ ਮਜ਼ਬੂਤ?
ਬਹੁਤ ਵਧੀਆ, ਤੁਸੀਂ ਦੇਖ ਸਕਦੇ ਆ, ਤੁਸੀਂ ਲੋਕਾਂ ਨੂੰ ਦੇਖ ਸਕਦੇ ਆ ਕਿੰਨੇ ਉਤਸ਼ਾਹ 'ਚ ਫਿਰਦੇ ਆ।
ਤਾਂ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਇੱਥੇ ਦੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਕੇਜਰੀਵਾਲ ਸਾਹਿਬ ਕੁਝ ਹੀ ਦੇਰ ਵਿੱਚ ਅੱਜ ਬਠਿੰਡਾ ਵਿੱਚ ਵੱਡਾ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਖੁੱਡੀਆਂ ਸਾਹਿਬ, ਕਿਸ ਤਰੀਕੇ ਦਾ ਲੱਗ ਰਿਹਾ ਅੱਜ ਕੇਜਰੀਵਾਲ ਸਾਹਿਬ ਪਹੁੰਚੇ?
ਦੇਖੋ ਜੀ, ਅ- ਅ- ਠਾ- ਲੋਕਾਂ ਦਾ ਠਾਠਾ ਮਾਰਦਾ ਲੋਕਾਂ ਦਾ ਠਾਠਾ ਮਾਰਦਾ ਇਕੱਠ ਹੈ ਤੇ ਬਹੁਤ ਉਤਸ਼ਾਹ ਹੈ। ਸਾਡੇ ਸੁਪਰੀਮ ਸ੍ਰੀ ਕੇਜਰੀਵਾਲ ਜੀ ਆ ਰਹੇ ਆ ਲੋਕ ਸਭਾ ਹਲਕਾ ਬਠਿੰਡੇ ਵਾਸਤੇ। ਬਹੁਤ ਜਿਹੜੀ ਅ, ਸਾਡੇ ਵਰਕਰਾਂ 'ਚ ਉਤਸ਼ਾਹ ਪਾਇਆ ਜਾ ਰਿਹਾ, ਉਹਦੇ ਵਿੱਚ ਨਵਾਂ ਕਰੰਟ ਭਰ ਕੇ ਜਾਣਗੇ ਔਰ ਜਿਹੜੀ ਇੱਕ ਜੂਨ ਨੂੰ ਚੋਣ ਹੋਣੀ ਆ, ਉਹਦੇ ਵਿੱਚ ਸਾਡੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਕਰਨਾ।
ਕੀ ਸੋਚਿਆ, ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਜੇਕਰ ਐਮਪੀ ਬਣ ਜਾਂਦੇ?
ਅ, ਕੰਮ ਜਿੰਨੇ ਵੀ ਇਲਾਕੇ ਦੇ ਹੋਣਗੇ, ਬਾਰੀ ਨਾਲ ਪਹਿਲਾਂ ਦੀ ਇੱਕ ਇੱਕ ਦੀ ਤਰਜੀਹ ਦੇਣ ਦੀ ਲੋੜ ਵੀ ਨਹੀਂ, ਲੋਕਾਂ ਵਾਸਤੇ ਹੈ ਮੇਰਾ ਸਰੀਰ ਤੇ ਕਰਦਾ ਰਹੂੰ।
ਕਿ ਕੇਜਰੀਵਾਲ ਦੀ ਸਾਹਿਬ ਦੀ ਫੇਰੀ punjab ਵਿੱਚ ਕਿਸ ਤਰੀਕੇ ਲੱਗਦੀ ਹੈ ਮਜ਼ਬੂਤ?
ਬਹੁਤ ਵਧੀਆ, ਤੁਸੀਂ ਦੇਖ ਸਕਦੇ ਆ, ਤੁਸੀਂ ਲੋਕਾਂ ਨੂੰ ਦੇਖ ਸਕਦੇ ਆ ਕਿੰਨੇ ਉਤਸ਼ਾਹ 'ਚ ਫਿਰਦੇ ਆ।
ਤਾਂ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਇੱਥੇ ਦੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਕੇਜਰੀਵਾਲ ਸਾਹਿਬ ਕੁਝ ਹੀ ਦੇਰ ਵਿੱਚ ਅੱਜ ਬਠਿੰਡਾ ਵਿੱਚ ਵੱਡਾ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।